ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਬਹੁਤ ਸਾਰੀਆਂ ਬਿਮਾਰੀਆਂ ਅਜਿਹੀਆਂ ਜਿਹੜੀਆਂ ਸਾਡੇ ਪੇਟ ਤੋਂ ਸ਼ੁਰੂ ਹੁੰਦੀਆਂ, ਪਾਚਨ ਕਿਰਿਆ ਦੇ ਖਰਾਬ ਹੋਣ ਕਰਕੇ ਹੁੰਦੀਆਂ। ਸੋ ਸਾਡੀ ਪਾਚਨ ਕਿਰਿਆ ਦਾ ਸਵਸਥ ਹੋਣਾ, ਠੀਕ ਹੋਣਾ ਬਹੁਤ ਜ਼ਰੂਰੀ ਆ ਸਾਡੇ ਸਿਹਤਮੰਦ ਰਹਿਣ ਵਾਸਤੇ, ਕਿਉਂਕਿ ਜਦੋਂ ਪਾਚਨ ਕਿਰਿਆ ਖਰਾਬ ਹੁੰਦੀ ਆ ਤਾਂ ਸਾਨੂੰ ਕਬਜ਼ ਰਹਿਣੀ ਸ਼ੁਰੂ ਹੋ ਜਾਂਦੀ ਆ, ਪੇਟ 'ਚ ਅਫਾਰਾ, bloating ਰਹਿਣੀ ਸ਼ੁਰੂ ਹੋ ਜਾਂਦੀ ਆ, ਸਾਡੇ ਗੈਸ, ਤੇਜ਼ਾਬ, ਜਲਣ ਜਿਹੜੀ ਛਾਤੀ 'ਚ ਹੁੰਦੀ ਆ, ਗੈਸ ਤੇਜ਼ਾਬ ਬਣਨਾ ਵੀ ਸ਼ੁਰੂ ਹੋ ਜਾਂਦਾ। ਸੋ ਇਹ ਜਿਹੜੀਆਂ ਪਰੇਸ਼ਾਨੀਆਂ ਪੇਟ ਦੀਆਂ, ਇਹ ਬਹੁਤ ਸਾਰੀ ਬਿਮਾਰੀਆਂ ਦੀ ਕਹਿ ਲਓ ਵੀ ਜੜ੍ਹ ਆ। ਸੋ ਅੱਜ ਅਸੀਂ ਕੁਝ ਤਰੀਕਿਆਂ ਦੀ ਗੱਲ ਕਰਾਂਗੇ ਜਿਹੜੇ ਅਸੀਂ ਗਲਤ ਤਰੀਕੇ ਆਪਦੇ ਭੋਜਨ ਨੂੰ ਖਾਣ ਵੇਲੇ ਅਸੀਂ ਕੁਝ ਗਲਤੀਆਂ ਕਰਦੇ ਹਾਂ, ਉਹਨਾਂ ਬਾਰੇ ਜਾਣਾਂਗੇ ਤੇ ਉਹਨਾਂ ਨੂੰ ਠੀਕ ਕਿਵੇਂ ਕਰਨਾ ਉਹਦੇ ਹੱਲ ਦੀ ਵੀ ਗੱਲ ਕਰਾਂਗੇ, ਤੇ ਜ਼ਰੂਰੀ ਕੁਝ ਜਿਹੜੇ ਨੁਸਖੇ ਆ, ਘਰੇਲੂ ਰੈਮਡੀਜ਼ ਆ ਆਪਦੇ ਪੇਟ ਨੂੰ ਸਾਫ਼ ਰੱਖਣ ਵਾਸਤੇ, ਠੀਕ ਰੱਖਣ ਵਾਸਤੇ, ਪਾਚਨ ਕਿਰਿਆ ਨੂੰ ਮਜ਼ਬੂਤ ਕਰਨ ਵਾਸਤੇ, ਉਹਨਾਂ ਬਾਰੇ ਵੀ ਜਾਣਾਂਗੇ। ਸੋ ਇੱਕ ਰਿਕੁਐਸਟ ਛੋਟੀ ਜੀ ਵੀ ਆਪਣਾ ਜਿਹੜਾ YouTube channel ਆ ਡਾਕਟਰ ਹਰਮਨ ਜੀਰਾ, ਇਹਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਅੱਗੇ ਵੀ ਜਿਹੜੀਆਂ ਮੈਂ ਸਿਹਤ ਨੂੰ ਲੈ ਕੇ ਕੋਈ ਜਾਣਕਾਰੀ ਦੇਣੀ ਆ ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜੇ। ਸੋ ਆਓ ਸਾਥੀਓ, ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ। ਪਹਿਲਾਂ ਤਾਂ ਨੁਸਖੇ ਜਾਣਦੇ ਹਾਂ ਵੀ ਉਹ ਕਿਹੜੇ-ਕਿਹੜੇ ਨੁਸਖੇ ਅਸੀਂ ਅਪਣਾਉਣੇ ਆ ਜਿਨ੍ਹਾਂ ਨਾਲ ਅਸੀਂ ਆਪਦੇ ਪੇਟ ਨੂੰ ਠੀਕ ਰੱਖ ਸਕਦੇ, ਤੇ ਆਹ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰੀ ਜਾਇਓ। ਦੋਸਤੋ, ਜੇ ਪਹਿਲੇ ਨੁਸਖੇ ਦੀ ਗੱਲ ਕਰੀਏ ਤਾਂ ਅਸੀਂ ਜਿਹੜਾ ਤ੍ਰਿਫਲਾ ਏ, ਤ੍ਰਿਫਲੇ ਦਾ ਜਿਹੜਾ ਪਾਊਡਰ ਆ ਉਹ ਬਹੁਤ ਹੀ ਵਧੀਆ ਸਾਡੇ ਪੇਟ ਵਾਸਤੇ, ਪਾਚਨ ਕਿਰਿਆ ਵਾਸਤੇ। ਤ੍ਰਿਫਲਾ ਔਲਾ, ਹਰੜ ਤੇ ਭੇੜੇ ਤੋਂ ਬਣਦਾ ਏ। ਇਹਨਾਂ ਤਿੰਨਾਂ ਚੀਜ਼ਾਂ ਨੂੰ ਕਹਿ ਲਓ ਵੀ ਸੁਕਾ ਕੇ, ਪੀਸ ਕੇ ਬਣਾਇਆ ਜਾਂਦਾ ਏ। ਤ੍ਰਿਫਲਾ ਸਾਨੂੰ ਗੈਸ, Acidity, ਛਾਤੀ ਦੀ ਜਲਣ ਤੋਂ ਕਹਿ ਲਓ ਵੀ ਇਹਨਾਂ ਚੀਜ਼ਾਂ ਤੋਂ ਬਚਾ ਕੇ ਰੱਖਦਾ, ਅਫਾਰੇ ਨੂੰ ਵੀ ਘੱਟ ਕਰਦਾ, ਸਾਡੇ ਅੰਤੜੀਆਂ ਨੂੰ ਅੰਦਰੋਂ ਸਾਫ਼ ਕਰਦਾ ਏ, ਕਬਜ਼ ਠੀਕ ਕਰਦਾ। ਇਹਦੇ ਨਾਲ ਨਾਲ ਤ੍ਰਿਫਲਾ ਦੇ ਵਿੱਚ ਇੱਕ ਕੁਦਰਤੀ ਗੁਣ ਇਹ ਹੁੰਦਾ ਵੀ ਇਹ ਸਾਡੇ ਸਰੀਰ ਚੋਂ ਜਿੰਨੇ ਵੀ ਟੌਕਸਿਨਸ ਆ, ਹਾਨੀਕਾਰਕ ਪਦਾਰਥ ਆ, ਉਹਨਾਂ ਨੂੰ ਬਾਹਰ ਕੱਢਦਾ ਏ, ਸਰੀਰ ਨੂੰ ਡੀਟੌਕਸੀਫਾਈ ਕਰਨ 'ਚ ਸਾਡੀ ਸਹਾਇਤਾ ਕਰਦਾ। ਤੇ ਸਾਥੀਓ, ਤ੍ਰਿਫਲਾ ਸਾਡੇ ਲਿਵਰ ਵਾਸਤੇ ਵੀ ਬਹੁਤ ਵਧੀਆ, ਕਿਉਂਕਿ ਜਦੋਂ ਸਾਡਾ ਲਿਵਰ ਖਰਾਬ ਹੁੰਦਾ ਏ ਤਾਂ ਉਹ 'ਚ ਜਿਹੜੇ ਐਂਜ਼ਾਈਮਸ ਆ ਜਿਨ੍ਹਾਂ ਨੇ ਸਾਡੇ ਭੋਜਨ ਨੂੰ ਪਚਾਉਣਾ ਏ, ਉਹ ਘੱਟ ਬਣਨੇ ਸ਼ੁਰੂ ਹੋ ਜਾਂਦੇ। ਸੋ ਲਿਵਰ ਦੀ ਖਰਾਬੀ ਵੀ ਇੱਕ ਬਹੁਤ ਵੱਡਾ ਫੈਕਟਰ ਆ ਸਾਡੀ ਪਾਚਨ ਕਿਰਿਆ ਦਾ ਕਮਜ਼ੋਰ ਹੋਣਾ। ਸਾਡੀ ਪਾਚਨ ਕਿਰਿਆ ਕਮਜ਼ੋਰ ਹੋ ਜਾਂਦੀ ਜਦੋਂ ਲਿਵਰ ਸਹੀ ਤਰੀਕੇ ਨਾਲ ਕੰਮ ਨਹੀਂ ਕਰਦਾ। ਇਹਦੇ ਨਾਲ ਸਾਨੂੰ ਪੇਟ ਦੀਆਂ ਪਰੇਸ਼ਾਨੀਆਂ ਵਧਣੀਆਂ ਸ਼ੁਰੂ ਹੋ ਜਾਂਦੀਆਂ। ਸੋ ਤ੍ਰਿਫਲਾ ਸਾਡੇ ਲਿਵਰ ਲਈ ਵੀ ਬਹੁਤ ਵਧੀਆ ਏ, ਲਿਵਰ ਦੀ ਤਾਕਤ ਨੂੰ ਵਧਾਉਂਦਾ, ਲਿਵਰ ਨੂੰ ਸਟਰੋਂਗ ਕਰਦਾ ਏ।
ਸੋ ਇਹਨੂੰ ਸੇਵਨ ਕਿਵੇਂ ਕਰਨਾ? ਅੱਧਾ ਜਾਂ ਇੱਕ ਚਮਚਾ ਸਾਥੀਓ ਕੋਸੇ ਜਿਹੇ ਪਾਣੀ 'ਚ ਤੁਸੀਂ ਇਹਨੂੰ ਘੋਲ ਲਓ ਤੇ ਰਾਤ ਨੂੰ ਸੌਣ ਤੋਂ ਪਹਿਲਾਂ ਇਹਦਾ ਸੇਵਨ ਕਰੋ, ਤਾਂ ਸਵੇਰ ਨੂੰ ਤੁਹਾਡਾ ਜਿਹੜਾ ਪੇਟ ਆ ਉਹ ਬਿਲਕੁਲ ਕਲੀਅਰ ਮਿਲੂਗਾ ਤੁਹਾਨੂੰ, ਸਾਫ਼ ਹੋਊਗਾ, ਤੁਹਾਡੀਆਂ ਅੰਤੜੀਆਂ ਵੀ ਸਾਫ਼ ਹੋਣਗੀਆਂ, ਅੰਦਰੋਂ ਜਿੰਨੇ ਹਾਨੀਕਾਰਕ ਪਦਾਰਥ ਆ ਉਹ ਬਾਹਰ ਨਿਕਲਣਗੇ। ਸੋ ਤ੍ਰਿਫਲੇ ਦਾ ਜ਼ਰੂਰ ਸੇਵਨ ਕਰੋ ਜਿਨ੍ਹਾਂ ਦੇ ਗੈਸ ਤੇਜ਼ਾਬ ਜ਼ਿਆਦਾ ਬਣਦਾ ਏ, ਅਫਾਰਾ ਜ਼ਿਆਦਾ ਰਹਿੰਦਾ। ਸੋ ਸਾਥੀਓ, ਅਗਲਾ ਨੁਸਖਾ ਜਿਹੜਾ ਸਾਡੀ ਪਾਚਨ ਕਿਰਿਆ ਨੂੰ ਵਧੀਆ ਬਣਾਉਂਦਾ ਏ ਉਹ ਹੈਗਾ ਏ ਐਲੋਵੀਰਾ। ਦੋਸਤੋ, ਐਲੋਵੀਰਾ ਦਾ ਜੂਸ ਤੁਹਾਨੂੰ ਮਾਰਕੀਟ ਚੋਂ ਮਿਲ ਜੂਗਾ, ਕਿਸੇ ਵੀ ਪੰਸਾਰੀ ਦੀ ਦੁਕਾਨ ਤੋਂ। ਸੋ ਐਲੋਵੀਰਾ 'ਚ ਕਿਹੜੇ ਗੁਣ ਆ? ਐਲੋਵੀਰਾ ਸਾਡੇ ਜਿਹੜਾ ਕਹਿ ਲਓ ਇਹਦੇ 'ਚ ਕੂਲਿੰਗ ਇਫੈਕਟ ਹੁੰਦਾ ਏ, ਸਾਡੇ ਪੇਟ 'ਚ ਐਸਿਡਿਟੀ ਜਲਨ ਨੂੰ ਘੱਟ ਕਰਦਾ ਏ। ਇਹਦੇ ਨਾਲ ਨਾਲ ਇਹ ਸਾਡੀਆਂ ਅੰਤੜੀਆਂ ਨੂੰ ਅੰਦਰੋਂ ਕਲੀਅਰ ਕਰਦਾ ਏ, ਸਾਫ਼ ਕਰਦਾ ਏ, ਇਹਨਾਂ 'ਚੋਂ ਗੰਦਗੀ ਬਾਹਰ ਕੱਢਦਾ ਤੇ ਕਬਜ਼ ਦੀ ਇੱਕ ਬਹੁਤ ਵਧੀਆ ਦਵਾਈ ਆ ਜਿਹੜਾ ਐਲੋਵੀਰਾ ਏ। ਸੋ ਸਾਨੂੰ ਕਬਜ਼ ਤੋਂ ਵੀ ਬਚਾ ਕੇ ਰੱਖਦਾ ਏ, ਪੇਟ ਦੇ ਅਫਾਰੇ ਤੋਂ ਬਚਾਉਂਦਾ ਏ। ਸੋ ਇਹ ਓਵਰਆਲ ਸਾਡੀ ਪਾਚਨ ਕਿਰਿਆ ਨੂੰ ਵਧੀਆ ਬਣਾਉਣ ਵਾਸਤੇ ਬਹੁਤ ਵਧੀਆ। ਆਮ ਤੌਰ ਤੇ ਅਸੀਂ ਇਹੀ ਸੁਣਦੇ ਵੀ ਜਿਹੜਾ ਐਲੋਵੀਰਾ ਏ ਉਹ ਸਕਿਨ ਪ੍ਰੋਬਲਮ ਵਾਸਤੇ ਹੁੰਦਾ ਏ ਜਾਂ ਚਮੜੀ ਦੇ ਰੋਗਾਂ ਵਾਸਤੇ ਹੀ ਵਰਤਦੇ, ਪਰ ਦੋਸਤੋ ਐਲੋਵੀਰਾ ਜਿਹੜਾ ਉਹ ਸਾਡੇ ਪਾਚਨ ਕਿਰਿਆ ਲਈ ਵੀ ਬਹੁਤ ਵਧੀਆ। ਸੋ ਇਹਦਾ ਵੀਹ ਤੋਂ ਤੀਹ ਐਮ ਐਲ ਜੂਸ ਐਲੋਵੀਰਾ ਦਾ ਤੁਸੀਂ ਪਾਣੀ 'ਚ ਮਿਲਾ ਕੇ ਸਵੇਰੇ ਖਾਲੀ ਪੇਟ ਨਿਰਣੇ ਕਾਲਜੇ ਪੀਓ। ਇਹਦੇ ਨਾਲ ਤੁਹਾਡੀ ਪਾਚਨ ਕਿਰਿਆ ਬੜੀ ਵਧੀਆ ਰਹੂਗੀ, ਤੁਹਾਡਾ ਜਿਹੜਾ ਪੇਟ ਆ ਅੰਦਰੋਂ ਕਲੀਅਰ ਹੋਊਗਾ, ਸਾਫ਼ ਹੋਊਗਾ ਤੇ ਤੁਸੀਂ ਬਿਮਾਰੀਆਂ ਤੋਂ ਵੀ ਬਚੇ ਰਹੋਗੇ। ਇਸ ਤੋਂ ਇਲਾਵਾ ਸਾਥੀਓ ਅਜਵਾਇਣ ਬਹੁਤ ਵਧੀਆ ਏ ਦੇਸੀ ਨੁਸਖਾ ਜਿਹੜਾ ਘਰੇਲੂ ਆਪਦੇ ਪੇਟ ਨੂੰ ਸਾਫ਼ ਰੱਖਣ ਲਈ। ਅਜਵਾਇਣ ਦੇ ਵਿੱਚ ਥਾਈਮੋਲ ਨਾਂ ਦਾ ਜਿਹੜਾ ਐਂਜ਼ਾਈਮ ਪਾਇਆ ਜਾਂਦਾ ਏ, ਇਹ ਸਾਡੀ ਪਾਚਨ ਕਿਰਿਆ ਨੂੰ ਬੂਸਟ ਕਰਦਾ ਏ। ਐਂਜ਼ਾਈਮਸ ਜਿਨ੍ਹਾਂ ਨੇ ਭੋਜਨ ਨੂੰ ਪਚਾਉਣਾ ਏ ਮਿਹਦੇ 'ਚ, ਉਹਨਾਂ ਨੂੰ ਸਕਰੀਟ ਕਰਾਉਂਦਾ ਏ। ਇਹਦੇ ਨਾਲ ਨਾਲ ਅਜਵਾਇਣ ਵੀ bloating ਵਾਸਤੇ, ਅਫਾਰੇ ਵਾਸਤੇ ਬਹੁਤ ਵਧੀਆ, ਕਿਉਂਕਿ ਸਾਥੀਓ ਜੇ ਸਾਡਾ ਪਾਚਨ ਹੀ ਕਮਜ਼ੋਰ ਹੋ ਗਿਆ ਤਾਂ ਸਾਡੇ ਭੋਜਨ ਵਧੀਆ ਤਰੀਕੇ ਨਾਲ ਪਚ ਨਹੀਂ ਪਾਉਂਦਾ। ਸੋ ਸਾਡੇ ਸਰੀਰ ਨੂੰ ਜਿਹੜੇ ਪੌਸ਼ਟਿਕ ਤੱਤ ਮਿਲਣੇ ਉਹ ਨਹੀਂ ਮਿਲ ਪਾਉਂਦੇ। ਇਹਦੇ ਨਾਲ ਨਾਲ ਅਣਪਚਿਆ ਭੋਜਨ ਆ ਜੇ ਨਹੀਂ ਸਹੀ ਤਰੀਕੇ ਨਾਲ ਪਚੂਗਾ, ਉਹ ਸਾਡੇ ਅੰਤੜੀਆਂ 'ਚ ਪਿਆ ਰਹਿੰਦਾ, ਸੜਦਾ ਰਹਿੰਦਾ, ਉੱਥੇ ਗੰਦਗੀ ਪੈਦਾ ਹੁੰਦੀ ਆ, ਸੋ ਟੌਕਸਨਸ ਬਣਦੇ ਆ। ਸੋ ਜੇ ਇਹੀ ਅਸੀਂ ਇਹਨਾਂ ਘਰੇਲੂ ਤਰੀਕਿਆਂ 'ਤੇ ਚੱਲੀਏ, ਕੁਝ ਹੋਰ ਆਪਦੀ ਜ਼ਿੰਦਗੀ 'ਚ ਪਰਿਵਰਤਨ ਲਿਆਈਏ, ਤਾਂ ਅਸੀਂ ਆਪਦੀ ਪਾਚਨ ਕਿਰਿਆ ਨੂੰ ਠੀਕ ਰੱਖ ਸਕਦੇ ਹਾਂ, ਬਿਮਾਰੀਆਂ ਤੋਂ ਬਚੇ ਰਹਿ ਸਕਦੇ ਹਾਂ। ਸੋ ਅਜਵਾਇਣ ਨੂੰ ਤੁਸੀਂ ਅੱਧਾ ਜਾਂ ਇੱਕ ਚਮਚਾ ਇਹਨੂੰ ਤੁਸੀਂ ਤਵੇ 'ਤੇ ਡਰਾਈ ਰੋਸਟ ਕਰ ਲਓ। ਉਸ ਤੋਂ ਬਾਅਦ ਇਹਨੂੰ ਤੁਸੀਂ ਕੋਸੇ ਜਿਹੇ ਪਾਣੀ ਨਾਲ ਸਵੇਰੇ ਨਿਰਣੇ ਕਾਲਜੇ ਖਾਲੀ ਪੇਟ ਇਹਨੂੰ ਚਬਾ ਕੇ ਲੈਣਾ ਹੈ। ਦਿਨ 'ਚ ਦੋ ਵਾਰੀ ਸੇਵਨ ਕਰੋ ਇਹਦਾ, ਰਾਤ ਨੂੰ ਸੌਣ ਤੋਂ ਪਹਿਲਾਂ ਤੇ ਸਵੇਰੇ ਖਾਲੀ ਪੇਟ।
ਅਜਵਾਇਣ ਨੂੰ ਕਈ ਵਾਰੀ ਅਸੀਂ ਵੇਖਿਆ ਵੀ ਕਈ ਲੋਕ ਉਵੇਂ ਹੀ ਸਿੱਧੀ ਲੰਘਾ ਲੈਂਦੇ ਪਾਣੀ ਨਾਲ, ਪਰ ਉਹਦਾ ਕੋਈ ਫਾਇਦਾ ਨਹੀਂ ਜਿੰਨੀ ਦੇਰ ਇਹਨੂੰ ਚਬਾ ਕੇ ਨਾ ਖਾਧਾ ਜਾਵੇ, ਕਿਉਂਕਿ ਇਹਦੇ ਵਿਚਲਾ ਜਿਹੜਾ ਥਾਈਮੋਲ ਆ ਉਹ ਉਦੋਂ ਹੀ ਸਾਨੂੰ ਸਹੀ ਮਾਤਰਾ 'ਚ ਮਿਲਦਾ ਜਦੋਂ ਅਸੀਂ ਅਜਵਾਇਣ ਨੂੰ ਚਬਾ ਕੇ ਖਾਂਦੇ ਹਾਂ। ਸੋ ਇਹਨੂੰ ਪੂਰੀ ਤਰ੍ਹਾਂ ਚਬਾ ਕੇ ਫੇਰ ਹੀ ਇਹਨੂੰ ਪਾਣੀ ਦੇ ਨਾਲ ਨਿਗਲੋ। ਸੋ ਇਹਦੇ ਨਾਲ ਤੁਹਾਡੀ ਪਾਚਨ ਕਿਰਿਆ ਸਟਰੋਂਗ ਹੁੰਦੀ ਆ, ਮਜ਼ਬੂਤ ਹੁੰਦੀ ਆ, ਪੇਟ ਨੂੰ ਜਿਹੜਾ ਗੈਸ ਬਣੀ ਹੋਈ, ਅਫਾਰਾ ਬਣਿਆ, ਉਹ ਠੀਕ ਹੁੰਦਾ ਏ। ਤੇ ਸਾਥੀਓ, ਕੁਝ ਗਲਤੀਆਂ ਜਿਹੜੀਆਂ ਅਸੀਂ ਭੋਜਨ ਕਰਨ ਵੇਲੇ ਕਰਦੇ ਹਾਂ ਉਹ ਇਹ ਆ ਵੀ ਇੱਕ ਤਾਂ ਜਿਹੜਾ ਤੁਹਾਡੇ ਭੋਜਨ ਦਾ ਸਮਾਂ ਏ ਉਹ ਸਹੀ ਨਿਰਧਾਰਤ ਸਮਾਂ ਹੋਣਾ ਚਾਹੀਦਾ ਏ। ਸਵੇਰੇ ਸੱਤ ਤੋਂ ਨੌ ਵਜੇ ਤੁਹਾਡਾ ਨਾਸ਼ਤਾ ਹੋ ਜਾਣਾ ਚਾਹੀਦਾ, ਬਾਰਾਂ ਤੋਂ ਦੋ ਵਜੇ ਤੁਹਾਡਾ ਜਿਹੜਾ ਦੁਪਹਿਰ ਦਾ ਖਾਣਾ, ਜਿਹਨੂੰ ਅਸੀਂ ਲੰਚ ਕਹਿ ਦਿੰਦੇ, ਉਹ ਹੋ ਜਾਣਾ ਚਾਹੀਦਾ। ਤੇ ਰਾਤ ਨੂੰ ਜਿਹੜਾ ਤੁਹਾਡਾ ਡਿਨਰ ਆ ਉਹ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਹੋ ਜਾਣਾ ਚਾਹੀਦਾ, ਸੂਰਜ ਛੁਪਣ ਤੋਂ ਪਹਿਲਾਂ ਹੋ ਸਕੇ ਤਾਂ ਬਹੁਤ ਵਧੀਆ। ਕਿਉਂਕਿ ਜਦੋਂ ਤੁਸੀਂ ਆਪਦਾ ਜਿਹੜਾ ਇਹ ਸਾਈਕਲ ਆ ਭੋਜਨ ਕਰਨ ਦਾ, ਇਹਨੂੰ ਤੁਸੀਂ ਸਹੀ ਰੱਖੋਗੇ, ਨਿਰਧਾਰਤ ਸਮੇਂ 'ਤੇ ਰੋਜ਼ਾਨਾ ਤੁਸੀਂ ਭੋਜਨ ਦਾ ਸੇਵਨ ਕਰੋਗੇ, ਤਾਂ ਤੁਹਾਡੀ ਪਾਚਨ ਕਿਰਿਆ ਜਿਹੜੀ ਆਟੋਮੈਟੀਕਲ ਉਹ ਸੈੱਟ ਹੋ ਜਾਂਦੀ ਆ। ਤੁਹਾਡਾ ਜਿਹੜਾ ਪਾਚਨ ਸ਼ਕਤੀ ਉਹ ਵੀ ਵੱਧਦੀ ਆ ਤੇ ਤੁਹਾਡੀ ਪਾਚਨ ਕਿਰਿਆ ਵਧੀਆ ਰਹਿੰਦੀ ਆ। ਪੇਟ ਖਰਾਬ ਹੋਣ ਦੇ ਬਹੁਤ ਘੱਟ ਚਾਂਸ ਹੁੰਦੇ ਆ। ਇਹਦੇ ਨਾਲ ਨਾਲ ਸਾਥੀਓ, ਜਿਹੜਾ ਬੇਹਾ ਭੋਜਨ ਆ, ਜਿਹੜਾ ਭੋਜਨ ਛੇ ਤੋਂ ਅੱਠ ਘੰਟੇ ਪੁਰਾਣਾ ਹੋ ਜੇ, ਭਾਵੇਂ ਉਹ ਰੋਟੀ ਆ, ਭਾਵੇਂ ਕੋਈ ਸਬਜ਼ੀ ਆ, ਭਾਵੇਂ ਸਲਾਦ ਕੱਟਿਆ ਪਿਆ, ਉਹਨੂੰ ਬਿਲਕੁਲ ਨਾ ਖਾਓ, ਕਿਉਂਕਿ ਛੇ ਤੋਂ ਅੱਠ ਘੰਟੇ ਜਿਹੜਾ ਪੁਰਾਣਾ ਭੋਜਨ ਉਹਦੇ ਵਿੱਚ ਟੌਕਸਨਸ, ਹਾਨੀਕਾਰਕ ਪਦਾਰਥ ਜਿਹੜੇ ਬਣਨੇ ਸ਼ੁਰੂ ਹੋ ਜਾਂਦੇ, ਜਿਹੜੇ ਸਾਡੀਆਂ ਬਿਮਾਰੀਆਂ ਨੂੰ ਸਾਨੂੰ ਸੱਦਾ ਦਿੰਦੇ, ਸਿਹਤ ਲਈ ਹਾਨੀਕਾਰਕ ਹੁੰਦੇ ਆ। ਸੋ ਭੋਜਨ ਜਿਹੜਾ ਤਾਜ਼ਾ ਹੀ ਖਾਓ, ਪਕਾ ਕੇ ਉਸੇ ਵਕਤ ਉਹਦਾ ਸੇਵਨ ਕਰੋ। ਇਹਦੇ ਨਾਲ ਨਾਲ ਸਾਥੀਓ, ਭੋਜਨ ਦੇ ਨਾਲ ਕਦੇ ਵੀ ਪਾਣੀ ਨਾ ਪੀਓ, ਨਾ ਭੋਜਨ ਤੋਂ ਤੁਰੰਤ ਬਾਅਦ ਪਾਣੀ ਪੀਓ, ਕਿਉਂਕਿ ਇਹਦੇ ਨਾਲ ਜਿਹੜੇ ਐਂਜ਼ਾਈਮਸ ਸਕਰੀਟ ਹੋਣ ਨੂੰ ਹੁੰਦੇ ਆ, ਜਿਨ੍ਹਾਂ ਨੇ ਸਾਡੇ ਭੋਜਨ ਨੂੰ ਪਚਾਉਣਾ ਏ, ਉਹ ਸਾਰੇ ਡਾਈਲਿਊਟ ਹੋ ਜਾਂਦੇ ਪਾਣੀ ਨਾਲ ਤੇ ਸਹੀ ਤਰੀਕੇ ਨਾਲ ਭੋਜਨ ਨਹੀਂ ਪਚ ਪਾਉਂਦਾ। ਫਿਰ ਉਹੀ ਗੱਲ, ਅਣਪਚਿਆ ਭੋਜਨ ਜਿਹੜਾ ਉਹ ਟੌਕਸਨਸ ਬਣਾਉਂਦਾ ਏ। ਸੋ ਪਾਣੀ ਹਮੇਸ਼ਾ ਖਾਣਾ ਖਾਣ ਤੋਂ ਅੱਧਾ ਘੰਟਾ ਜਾਂ ਘੰਟਾ ਬਾਅਦ ਹੀ ਇਹ ਪਾਣੀ ਪੀਓ, ਜੇ ਤੁਸੀਂ ਸਹੀ ਸਵਸਥ ਰਹਿਣਾ ਚਾਹੁੰਦੇ ਆ। ਤੇ ਸਾਥੀਓ, ਇੱਕ ਭੋਜਨ ਖਾਣ ਤੋਂ ਤੁਰੰਤ ਬਾਅਦ ਨਾ ਲੇਟੋ, ਘੱਟੋ ਘੱਟ ਪੰਦਰਾਂ ਤੋਂ ਵੀਹ ਮਿੰਟ ਸੈਰ ਜਿਹੜੀ ਰਾਤ ਦੇ ਭੋਜਨ ਤੋਂ ਬਾਅਦ ਉਹ ਵੀ ਬਹੁਤ ਜ਼ਰੂਰੀ ਆ, ਕਿਉਂਕਿ ਆਮ ਤੌਰ 'ਤੇ ਅਸੀਂ ਡਿਨਰ ਕਰਕੇ ਤੁਰੰਤ ਲੇਟ ਜਾਂਦੇ ਹਾਂ, ਇਹ ਵੀ ਸਾਡੀ ਪਾਚਨ ਕਿਰਿਆ ਨੂੰ ਕਮਜ਼ੋਰ ਕਰਦਾ ਹੈ। ਸੋ ਤੁਰੰਤ ਨਾ ਲੇਟੋ, ਸੈਰ ਜ਼ਰੂਰ ਕਰੋ। ਸੋ ਸਾਥੀਓ, ਜੇ ਅਸੀਂ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ 'ਤੇ ਧਿਆਨ ਦਈਏ ਤਾਂ ਅਸੀਂ ਆਪਦੀ ਪਾਚਨ ਕਿਰਿਆ ਨੂੰ ਵਧੀਆ ਬਣਾ ਸਕਦੇ ਹਾਂ, ਬਿਮਾਰੀਆਂ ਤੋਂ ਬਚੇ ਰਹਿ ਸਕਦੇ ਹਾਂ, ਕਿਉਂਕਿ ਸਾਡੀਆਂ ਬਹੁਤ ਸਾਰੀਆਂ ਬਿਮਾਰੀਆਂ ਪੇਟ ਤੋਂ ਹੀ ਪੈਦਾ ਹੁੰਦੀਆਂ। ਜੇ ਸਾਡਾ ਪੇਟ ਠੀਕ ਰਹੂਗਾ, ਅਸੀਂ ਸਵਸਥ ਰਵਾਂਗੇ, ਸਿਹਤਮੰਦ ਰਵਾਂਗੇ। ਸੋ ਸਾਥੀਓ, ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾ ਇਸ ਜਾਣਕਾਰੀ ਦਾ ਲਾਭ ਲੈ ਸਕਣ, ਫਾਇਦਾ ਲੈ ਸਕਣ। ਸੋ ਇਸੇ ਤਰ੍ਹਾਂ ਸਿਹਤ ਸੰਬੰਧੀ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ। ਇੱਕ ਹੋਰ ਛੋਟੀ ਜਿਹੀ ਰਿਕੁਐਸਟ ਆ, ਨਸ਼ੇ ਖਿਲਾਫ ਇੱਕ ਗਾਣਾ ਰਿਲੀਜ਼ ਕੀਤਾ ਦਸ ਕੁ ਦਿਨ ਪਹਿਲਾਂ, ਹਾਲਾਤ ਇਹ ਪੰਜਾਬ।
ਸੋ ਤੁਸੀਂ YouTube ਤੇ ਜਾ ਕੇ ਹਾਲਾਤ ਪੰਜਾਬ ਡਾਕਟਰ ਹਰਮਨ ਜੀਰਾ Song search ਕਰੋ ਤੇ ਇਹ ਗਾਣਾ ਵੱਧ ਤੋਂ ਵੱਧ ਅੱਗੇ ਰਿਸ਼ਤੇਦਾਰ ਮਿੱਤਰਾਂ 'ਚ ਭੇਜੋ, ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ, ਸਾਡੇ ਨੌਜਵਾਨਾਂ ਨੂੰ ਚੰਗੀ ਸੇਧ ਮਿਲੇ ਤੇ ਸ਼ਾਇਦ ਨਸ਼ਾ ਜਿਹੜਾ ਪੰਜਾਬ 'ਚੋਂ ਉਹ ਘੱਟ ਹੋ ਜੇ। ਸੋ ਸਾਥੀਓ, ਇਹ ਵੀਡੀਓ ਨੂੰ, ਇਹ ਜਾਣਕਾਰੀ ਨੂੰ ਸ਼ੇਅਰ ਕਰਿਓ। ਧੰਨਵਾਦ।